ਆਪਾਂ ਪਰਾਂਦੇ ਦੇਖ ਰਹੇ ਹਾਂ, ਆਪਾਂ ਲੈ ਕੇ ਜਾਣੇ ਆ। ਆਪਾਂ ਅਨੰਦਪੁਰ ਰੋਡ ਤੇ ਚੌਂਕ ਕੋਲ ਖੜੇ ਆ ਤੇ ਹੁਣ ਲੈ ਰਹੇ ਆ ਸਭ। ਡੈਡੀ ਜੀ ਵੀ ਆਂਦੇ ਹੋਏ ਦੇਖਦੇ ਹੋਏ ਕੀ ਬਣਦਾ ਪਿਆ, ਮੈਨੂੰ ਪੁੱਛਦੇ ਹੀ ਨਹੀਂ ਨਾ ਦੱਸਦੇ ਆ ਕੀ ਬਣ। ਹਾਂਜੀ, ਸਤਿ ਸ੍ਰੀ ਅਕਾਲ, ਤੁਹਾਡਾ Mahal Vlogs 'ਚ ਸਵਾਗਤ ਆ।
ਹਾਂਜੀ।
ਤੇ ਅੱਜ ਅਸੀਂ ਤਿਆਰੀ ਕਰ ਰਹੇ ਹਾਂ ਤੀਆਂ ਦੀ। ਮੰਮੀ ਜੀ ਦੀ ਤਿਆਰੀ ਕਰਾਣੀ, ਅੱਜ ਸੂਟ ਲੈਣ ਜਾਣਾ ਮੰਮੀ ਜੀ ਵਾਸਤੇ ਦੇਖਣ, ਤੇ ਉਹੀ ਅਸੀਂ ਹੁਣ ਚੱਲੇ ਆ ਬਾਜ਼ਾਰ ਨੂੰ। ਤੇ ਹੋਰ ਵੀ ਆਪਾਂ ਛੋਟਾ ਮੋਟਾ ਸਮਾਨ ਲੈਣਾ ਆ, ਕਿਉਂਕਿ ਤਿਆਰੀ ਪੂਰੀ ਕਰਨੀ ਆ ਤੀਆਂ ਦੀ। ਤੇ ਹੁਣ ਚਲੋ ਚੱਲਦੇ ਆ ਬਾਜ਼ਾਰ, ਸੂਟ ਲੈਂਦੇ ਆ ਪਹਿਲਾਂ ਜਾ ਕੇ ਉੱਥੋਂ।
ਹੈਗਾ ਵਧੀਆ।
ਲੋ ਜੀ, ਆਪਾਂ ਸੂਟ ਦੇਖ ਰਹੇ ਹਾਂ, ਇੱਧਰ ਆਈ ਹੋਈ ਆ ਦਰਸ਼ ਸ਼ੋਪ ਤੇ ਆਪਾਂ, ਤੇ ਸੂਟ ਦਿਖਾਏ ਜਾ ਰਹੇ, ਬਹੁਤ ਵਧੀਆ ਸੂਟ ਆ। ਮੰਮੀ ਜੀ ਐਨ ਦੇਖਦੇ ਹੋਏ। ਤੇ ਚਲੋ ਹੁਣ ਅਸੀਂ ਸਿਲੈਕਟ ਕਰ ਲਿਆ ਆ, ਅਸੀਂ ਕਰਾ ਲਿਆ ਆ, ਤੇ ਹੁਣ ਅਸੀਂ ਚੱਲਦੇ ਹਾਂ।
ਹਾਂਜੀ।
ਲੋ ਜੀ, ਆਪਾਂ ਪਰਾਂਦੇ ਦੇਖ ਰਹੇ ਹਾਂ, ਆਪਾਂ ਲੈ ਕੇ ਜਾਣੇ ਆ। ਦੇਖੋ ਕਿਹੜਾ ਸਿਲੈਕਟ ਹੁੰਦਾ ਆ। ਮੈਂ ਆਪਣੇ ਵਾਸਤੇ ਲੈਣਾ, ਮੰਮੀ ਜੀ ਦਾ ਹੈਗਾ ਆ। ਮੈਂ ਕਿਹਾ ਮੰਮੀ ਜੀ ਪਿੱਛੇ ਹਟ ਜਾਓ, ਮੈਂ ਲਊਂਗੀ ਪਰਾਂਦਾ। ਤੇ ਹੋਰ ਵੀ ਕਿੰਨਾ ਜਾਗੋ ਦਾ ਸਮਾਨ ਵਗੈਰਾ ਮਿਲ ਜਾਂਦਾ ਇੱਧਰੋਂ, ਆਪਾਂ ਜ਼ਿਆਦਾਤਰ ਇੱਥੋਂ ਲਈਦਾ ਆ। ਚਲੋ ਹੁਣ ਦੇਖਦੇ ਕਿਹੜਾ ਸਿਲੈਕਟ ਕਰਦੇ ਆ ਆਪਾਂ। ਹਾਂਜੀ, ਦੀਦੀ ਦਿਖਾਉਂਦੇ ਪਏ ਆ ਈਅਰਿੰਗਸ।
ਦੱਸ ਦੋ। ਹਾਂਜੀ। ਆ ਇਹਨਾਂ ਦੀ ਨਵੀਂ ਉਧਰੋਂ ਹੁਣ ਅੱਗੇ ਸ਼ੋਪ ਤੇ।
ਇੱਧਰੋਂ ਸ਼ਿਫਟ ਕਰ ਲਿਆ, ਪਹਿਲਾਂ ਉੱਧਰ ਹੀ ਸਾਈਡ ਹੁੰਦੀ ਸੀ, ਹੁਣ ਇੱਧਰ ਆ ਗਏ ਆ।
ਹਾਂਜੀ ਹਾਂਜੀ, ਹੁਣ ਸਾਰਾ ਸਮਾਨ ਇੱਧਰ ਰੱਖ ਲਿਆ ਹੈ।
ਆਪਾਂ ਪਰਾਂਦਾ ਲੈ ਲਿਆ ਆ।
ਹੁਣ ਟਿੱਕਾ ਦੇਖਦੀ ਕੁੜੀ।
ਲੋ ਜੀ ਭਾਜੀ, ਅਸੀਂ ਫੇਰ ਆ ਗਏ ਤੁਹਾਡੀ ਸ਼ਾਪ ਤੇ।
Thank you ਜੀ, thank you,
ਹਾਂਜੀ, ਹੁਣ ਇਹਨਾਂ ਨੇ ਸ਼ਾਪ ਇੱਧਰ ਸ਼ਿਫਟ ਕਰ ਲਈ ਆ ਤੇ ਹੁਣ ਵੀ ਬਹੁਤ ਸਾਰਾ ਸਮਾਨ ਰੱਖ ਲਿਆ ਆ, ਤੇ ਹੁਣ ਵੀ ਅਸੀਂ ਸ਼ਾਪਿੰਗ ਕਰਕੇ ਜਾ ਰਹੇ ਆ ਭਾਜੀ ਕੋਲ। ਚਲੋ ਫਿਰ ਭਾਜੀ ਫੇਰ ਮਿਲਦੇ ਆ, ਹੁਣ ਅਸੀਂ ਚੱਲਦੇ ਆ। ਠੀਕ ਹੈ, ਓਕੇ, ਬਾਏ ਬਾਏ। ਲੋ ਜੀ, ਆਪਾਂ ਅਨੰਦਪੁਰ ਰੋਡ ਤੇ ਚੌਂਕ ਕੋਲ ਖੜੇ ਆ ਤੇ ਹੁਣ ਲੈ ਰਹੇ ਆ ਸਬਜ਼ੀ। ਲੋ ਜੀ, ਕਰੇਲੇ ਭਰ ਕੇ ਬਣੂਗੇ।
ਕਰੇਲੇ ਵਧੀਆ ਆ।
ਹਾਂ, ਸਬਜ਼ੀ ਜ਼ਰੂਰ ਲੈ ਕੇ ਜਾਣੀ ਆ, ਕਿਉਂਕਿ ਬਣਾਉਣੀ ਵੀ ਹੁੰਦੀ ਆ ਜਦ ਬਾਜ਼ਾਰ ਆਏ ਆ। ਦੇਖ ਸਕਦੇ ਆ ਹਲਚਲ ਸ਼ਹਿਰ ਦੀ, ਸਬਜ਼ੀ ਵੀ ਦੇਖ ਸਕਦੇ ਹੋ। ਹਾਂਜੀ।
ਬਸ ਸਬਜ਼ੀ ਮਹਿੰਗੀ ਬਹੁਤ ਹੋ ਗਈ।
ਹਾਂ, ਸਬਜ਼ੀ ਦੇਖੋ ਕਿੰਨੀ ਵਧੀਆ ਰੱਖੀ ਹੋ। ਮਹਿੰਗੀ ਹੋ ਗਈ ਸਬਜ਼ੀ, ਮੰਮੀ ਜੀ ਕਹਿੰਦੇ।
ਬਹੁਤ ਮਹਿੰਗੀ ਹੋ
ਹਾਂ, ਮਹਿੰਗਾਈ ਹੋਈ ਜਾਂਦੀ ਦਿਨ ਪਰ ਦਿਨ।
ਹੈਗਾ।
ਹਾਂਜੀ, ਅਸੀਂ ਚੱਲੇ ਆ ਪ੍ਰੈਕਟਿਸ ਕਰਨ। ਹਰਪ੍ਰੀਤ ਭਾਬੀ ਹੁਣਾਂ ਦੇ ਘਰੇ ਹੁੰਦੀ ਆ ਪ੍ਰੈਕਟਿਸ, ਤੇ ਹੁਣ ਅਸੀਂ ਉੱਥੇ ਚੱਲੇ ਆ ਤੇ ਫਿਰ ਅਸੀਂ ਪ੍ਰੈਕਟਿਸ ਕਰਾਂਗੇ ਤੀਆਂ ਦੀ। ਭੂਆ ਜੀ ਵੀ ਕਰਦੇ ਹੁੰਦੇ ਆ, ਮੰਮੀ ਜੀ ਵੀ, ਅਸੀਂ ਵੀ, ਸਾਰੇ ਜਾਣੇ ਲੱਗੇ ਹੁੰਦੇ ਆ।
ਕੱਲ ਸਨੈਪ ਪਾਈ, ਕੱਲ ਸਨੈਪ ਪਾਈ ਹੋਈ ਸੀ ਕੁੜੀ ਨੇ।
ਹਾਂਜੀ, ਸਾਰਿਆਂ ਦੀ ਵੀ ਪ੍ਰੈਕਟਿਸ ਕਰ ਰਹੇ ਆ ਸਾਰੇ ਜਾਣੇ, ਹਨਾ। ਤੇ ਦਿਖਾਣੀ ਨਹੀਂ ਅਸੀਂ ਪਹਿਲੇ ਨਹੀਂ।
ਇੱਧਰ ਭਾਜੀ ਨੇ ਧੂਣੀ ਲਾ ਲਈ,
ਹਾਂਜੀ, ਇੱਧਰ ਅੰਕਲ ਜੀ, ਸਤਿ ਸ਼੍ਰੀ ਅਕਾਲ।
ਧੂਣੀ ਲਾਈ
ਚਲੋ ਹੁਣ ਅਸੀਂ ਉੱਥੇ ਜਾ ਕੇ ਸਾਰਿਆਂ ਨੂੰ ਮਿਲਦੇ ਹਾਂ ਤੇ ਪ੍ਰੈਕਟਿਸ ਆਪਣੀ ਸ਼ੁਰੂ ਕਰਦੇ ਹਾਂ। ਇੱਧਰ ਦੇਖੋ, ਅੰਕਲ ਜੀ ਨੇ ਸਬਜ਼ੀ ਲਾਈ ਹੋਈ ਆ।
ਅੰਕਲ
ਪਰ ਬੇਲ ਬਹੁਤ ਭਾਰੀ ਆ, ਕੱਦੂ ਇੱਕ ਨਹੀਂ ਲੱਗਾ ਹਜੇ।
ਹਾਂ ਹਾਂ ਚਲੋ ਹੁਣ ਇੱਧਰ ਆਪਾਂ ਆ ਗਏ ਭਾਬੀ ਹੁਣਾਂ ਦੇ ਘਰੇ। ਇੱਧਰ ਭਾਬੀ ਹੁਣਾਂ ਦਾ ਘਰ ਆ ਤੇ ਵਿਊ ਦੇਖੋ ਕਿੰਨਾ ਸੋਹਣਾ ਆ। ਹਾਂਜੀ, ਅੱਜ ਦੇਖੋ ਕਿੰਨਾ ਮੀਂਹ ਪੈ ਰਿਹਾ ਹੈ ਸਾਡੇ ਇਲਾਕੇ 'ਚ garhshankar ਦੇ, ਤੇ ਸਾਨੂੰ ਮੰਮੀ ਜੀ ਨੇ ਪਨੀਰ ਲੈਣ ਵਾਸਤੇ ਸ਼ਹਿਰ ਮੀਂਹ 'ਚ ਹੀ ਭੇਜ ਦਿੱਤਾ। ਅਸੀਂ ਹੁਣ ਮੀਂਹ 'ਚ ਭਿੱਜਦੇ ਹੋਏ ਆਏ ਹਾਂ ਸ਼ਹਿਰੋਂ, ਤੇ ਹੁਣ ਵੀ ਮੀਂਹ ਬਹੁਤ ਪੈ ਰਿਹਾ ਆ। ਚਲੋ ਵਧੀਆ ਹੈ, ਉੱਦਾਂ ਵੀ ਸਾਵਣ ਦਾ ਮਹੀਨਾ ਹੈ, ਮੀਂਹ ਤਾਂ ਪੈਂਦਾ ਹੀ ਆ। ਚਲੋ ਅੱਜ ਅਸੀਂ ਬਣਾਉਣੇ ਆ ਪਨੀਰ ਦੇ ਪਕੌੜੇ, ਤੇ ਹੁਣ ਅਸੀਂ ਬਣਾਉਣੇ ਸ਼ੁਰੂ ਕਰਾਂਗੇ ਤੇ ਦਿਖਾਵਾਂਗੇ ਕਿੱਦਾਂ ਬਣਾਉਂਦੇ ਆ ਆਪਾਂ। ਹਾਂਜੀ, ਇੱਧਰ ਅਸੀਂ ਸਿਲੰਡਰ ਅਸੀਂ ਹਾਲ 'ਚ ਰੱਖ ਲਿਆ। ਅੱਜ ਇਹ ਕਹਿੰਦੇ ਵਿਹਲਾ ਆ ਹਾਲ, ਤਾਂ ਅਸੀਂ ਕਿਹਾ ਇਹ 'ਚ ਇੱਥੇ ਬਣਾ ਲੈਂਦੇ ਬਹਿ ਕੇ ਆਪਾਂ, ਨਾਲੇ ਮੀਂਹ ਦੇਖੀ ਜਾਂਦੇ ਆ, ਨਾਲੇ ਪਕੌੜੇ ਬਣਾਈ ਜਾਂਦੇ ਆ। ਹੁਣ ਪਨੀਰ ਅਸੀਂ ਕੱਟ ਲਿਆ ਆ, ਪੀਸ ਕਰ ਲਏ ਆ, ਦਿਖਾਉਂਦੇ ਆ ਮੰਮੀ ਜੀ ਨੇ ਕਿੱਦਾਂ ਕੀਤੇ ਆ। ਲੋ ਜੀ, ਇੱਦਾਂ ਪੀਸ ਕੱਟ ਲਿਆ ਮੰਮੀ ਜੀ ਨੇ ਪਨੀਰ ਦੇ, ਤੇ ਫਿਰ ਕਰਿਆਟੀ 'ਚ ਡੋਬ ਕੇ ਫਿਰ ਅਸੀਂ ਸੁੱਟਣੇ ਆ ਤੇਲ।
ਹਾਂਜੀ।
ਕੜਾਹੀ ਰੱਖ ਲਈ ਆ ਇੱਧਰ, ਪਾਣੀ ਇਹ ਪਾਣੀ ਕਹਿਤਾ, ਤੇਲ ਪਾ ਕੇ, ਤੇ ਤੇਲ ਗਰਮ ਹੁੰਦਾ ਹੈ ਜਦ ਤੇ ਜਦ ਤੇ ਮੰਮੀ ਜੀ ਪਨੀਰ ਦੇ ਪੀਸ ਕਰਦੇ ਆ। ਇੱਧਰ ਡੈਡੀ ਜੀ ਵੀ ਆਉਂਦੇ ਹੋਏ ਦੇਖਦੇ ਹੋਏ ਕੀ ਬਣਦਾ ਪਿਆ, ਮੈਨੂੰ ਪੁੱਛਦੇ ਹੀ ਨਹੀਂ, ਨਾ ਦੱਸਦੇ ਆ ਕੀ ਬਣਦਾ ਪਿਆ।
ਲੈ ਲੈ ਆ ਬੇਸਣ,
ਚਲੋ ਜੀ, ਕਰਿਆਟੀ ਆ ਬੇਸਣ, ਅਸੀਂ ਕਰਿਆਟੀ ਕਹਿੰਦੇ।
ਥੋੜਾ ਜਿਹਾ ਮਿੱਠਾ ਸੋਡਾ ਪਾਵਾਂਗੇ,
ਹਾਂ, ਮਿੱਠਾ ਸੋਡਾ ਪਾ ਇਹਨਾਂ ਸੌਫਟ ਰਹਿਣੇ ਆ।
ਥੋੜੇ ਜਿਹੇ ਮਸਾਲੇ ਆ,
ਹਲਦੀ, ਗਰਮ ਮਸਾਲਾ ਤੇ ਨਮਕ ਇਹ ਵੀ ਚੱਲੇ ਆ।
ਥੋੜੀ ਜਿਹੀ ਹਰੀ ਮਿਰਚ ਤੇ ਗਰਮ ਮਸਾਲਾ ਇਹ ਚ ਪੀਸ।
ਹੂੰ ਇਹ ਵੀ ਚੱਲਿਆ ਵਿੱਚ।
ਹੁਣ ਥੋੜਾ ਜਿਹਾ ਨਾ ਪਾਣੀ ਆ, ਹੁਣ ਥੋੜਾ ਜਿਹਾ ਇਕੱਠਾ ਜਿਹਾ ਕਰਾਂਗੇ।
ਹੂੰ ਇਹਨੂੰ ਐਨ ਪੇਸਟ ਨੂੰ ਪਤਲਾ ਕਰ ਲਵਾਂਗੇ ਕਿ ਅਸੀਂ ਪਨੀਰ ਡੋਬ ਕੇ ਕੜਾਹੀ ਵਿੱਚ ਪਾ ਸਕੀਏ, ਹਨਾ ਮੰਮੀ ਜੀ?
ਹਾਂਜੀ।
ਹਾਂਜੀ, ਚਲੋ ਇੱਧਰ ਆਪਣੀ ਕੜਾਹੀ ਹੋ ਗਈ ਹੈ ਤਿਆਰ।
ਤੇ ਹਾਂਜੀ, ਹੁਣ ਆਪਾਂ ਆਪਣਾ ਜਿਹੜਾ ਪੇਸਟ ਹੈ ਉਹ ਤਿਆਰ ਕਰਾਂਗੇ, ਫਿਰ ਆਪਾਂ ਬਣਾਵਾਂਗੇ ਆਪਣੇ ਪਕੌੜੇ। ਲੋ ਜੀ, ਇੱਧਰ ਮੰਮੀ ਜੀ ਪਨੀਰ ਪਹਿਲੀ ਤਿਆਰ ਕਰਕੇ ਬੈਠੇ ਆ। ਪਹਿਲਾਂ ਕਹਿੰਦੇ ਸਟਾਈਲ ਨਾਲ ਪਨੀਰ ਪਾਵਾਂਗੇ, ਫਿਰ ਬਾਅਦ ਚੋਂ ਸਿੰਪਲ ਕੜਾਈ ਕਰਿਆਟੀ ਵਾਲਾ ਪਾਵਾਂਗੇ।
ਮਸਾਲੇ ਪਾ ਲਏ ਆ।
ਹਾਂਜੀ।
ਪਿਆਜ਼ ਵੀ ਪਾ ਲਿਆ।
ਤੇ ਉੱਤੇ ਇੱਕ ਹੋਰ ਪਨੀਰ ਰੱਖਦਾ।
ਇੱਕ ਹੋਰ ਪਨੀਰ।
ਕਹਿੰਦੇ ਬ੍ਰੈਡ ਵਾਲੀ ਕਮੀ ਪੂਰੀ ਕਰ ਦੇਣੀ।
ਇਹਨੂੰ ਫਿਰ
ਡਿਪ ਕਰਕੇ ਫੇਰ ਵਿੱਚ ਸਿੱਟਣਾ। ਲੈ ਇਹਦਾ ਮਸਾਲੇਦਾਰ ਬਣਾਉਣਾ ਪਕੌੜਾ ਅਸੀਂ ਪਨੀਰ ਦਾ।
ਕੱਚਾ ਆ।
ਹੂੰ, ਤੇਲ ਹਲੇ ਕੱਚਾ ਆ।
ਚਟਣੀ ਵੀ ਨਾ ਆਪਣੀ ਘਰ ਦੀ ਚਟਣੀ ਬਣਾਈ ਆ।
ਹਾਂਜੀ।
ਦੇਖ ਸਕਦੇ।
ਇਮਲੀ ਵਾਲੀ। ਹੂੰ।
ਲੈ ਚੱਲਿਆ।
ਲੋ ਜੀ, ਪਹਿਲਾ ਪਕੌੜਾ ਕਹਿੰਦੇ ਕਰਿਆਟੀ ਲਾ ਕੇ ਚੱਲਾ ਤੇਲ 'ਚ। ਲੋ ਜੀ, ਦੋ ਪਾ ਦੋ ਮੰਮੀ, ਹੁਣ ਵੇਟ ਨਹੀਂ ਹੁੰਦੀ। ਲੋ ਜੀ,
ਵਾਹਿਗੁਰੂ।
ਕੜਾਹੀ ਦੇ ਵਿੱਚ ਪਾਤਾ ਪਕੌੜਾ ਪਹਿਲਾ। ਸਾਵਣ ਦਾ ਮਹੀਨੇ 'ਚ ਪਹਿਲਾ ਪਕੌੜਾ ਬਣ ਗਿਆ ਸਾਡੇ ਘਰੇ। ਏਦਾਂ ਹੀ ਆ, ਮੀਂਹ ਪੈ ਰਹੇ ਆ, ਮੀਂਹ ਦੇ ਮੌਸਮ 'ਚ ਪਕੌੜਿਆਂ ਦਾ ਤਾਂ ਮਜ਼ਾ ਵੱਖਰਾ ਹੀ ਹੁੰਦਾ ਆ। ਜੀ ਮੰਮੀ ਜੀ ਨੇ ਪਹਿਲਾ ਪਕੌੜਾ ਕੱਢ ਕੇ ਰੱਖ ਦਿੱਤਾ, ਕਹਿੰਦੇ ਲੋ ਜੀ, ਇਹ ਸਟਾਈਲ ਨਾਲ ਬਣਾਇਆ ਗਿਆ ਮੰਮੀ ਜੀ ਨੇ ਪਕੌੜਾ।
ਦਿਖਾ ਦਿੰਦੇ ਆ।
ਹਾਂਜੀ, ਕੱਟ ਕੇ ਦਿਖਾਓਗੇ ਬ੍ਰੈਡ ਵਾਂਗੂ। ਹਾਂਜੀ, ਏਦਾਂ ਵਿੱਚ ਮਸਾਲਾ ਆਉਂਦਾ ਪਿਆ। ਏਦਾਂ ਹੀ ਆ ਮੰਮੀ ਜੀ? ਹਾਂਜੀ, ਮਸਾਲਾ।
ਇਹਨੂੰ ਫਿਰ ਟਾਈਮ ਲੱਗਦਾ ਆ।
ਹੂੰ।
ਅਸੀਂ ਹੁਣ ਇੱਥੇ ਬਣਾ ਛੱਡ ਦੇਣਾ ਆ।
ਹਾਂਜੀ, ਏਦੀ ਕਰਿਆਟੀ ਚ ਪਾ ਪਾ ਕੇ ਛੱਡੀ ਜਾਣੇ ਆ ਪਕੌੜੇ ਤੇਲ 'ਚ। ਲੋ ਜੀ, ਏਦੀ ਬਣ ਕੇ ਤਿਆਰ ਹੋ ਜਾਣੇ ਪਕੌੜ ਪਕੌੜੇ ਪਨੀਰ ਵਾਲੇ।
ਆਲੂ ਵਾਲੇ ਵੀ ਬਣਾਵਾਂਗੇ।
ਅੱਛਾ, ਆਲੂ ਵਾਲੇ ਵੀ ਹੋ ਆ ਜੀ ਵਾਹ। ਉਧਰ ਦੇਖੋ, ਆਲੂ ਕੱਟ ਕੇ ਰੱਖੇ ਹੋਏ ਆ। ਫਰਸ਼ ਸਾਡਾ ਗੰਦਾ ਹੋਇਆ ਆ, ਪੀਓਪੀ ਆਲਿਆਂ ਨੇ ਗੰਦਾ ਕਰ ਦਿੱਤਾ।
ਟੈਲਾਂ ਲਵਾਉਣੀਆਂ।
ਹਾਂ, ਹੁਣ ਟਾਈਲਾਂ ਨਵੀਆਂ ਲੱਗੂਗੀਆਂ ਇੱਥੇ ਵੀ ਹਾਲ 'ਚ, ਫਿਰ ਜਿੱਦਾਂ ਦੀ ਉੱਧਰ ਲਾਈਆਂ। ਹਾਂਜੀ।
ਕੱਲ੍ਹ ਨੂੰ ਆ ਜਾਣਾ।
ਹਾਂਜੀ, ਕੱਲ੍ਹ ਨੂੰ ਲੱਗੂਗੇ ਫਿਰ, ਤਾਂ ਕਰਕੇ ਇਹ ਸਾਫ਼ ਨਹੀਂ ਕੀਤਾ। ਅਸੀਂ ਕਿ ਪਟਣੀਆਂ ਹੀ ਆ।
ਐਵੇਂ ਮਿਹਨਤ ਕਰੀ।
ਆਹੋ, ਹਾਂਜੀ। ਲੋ ਜੀ, ਮੰਮੀ ਜੀ ਕੱਢਣ ਲੱਗੇ ਪਕੌੜੇ ਤੀਜੀ ਵਾਰ।
ਦੂਜੀ ਵਾਰੀ।
ਦੂਜੀ ਵਾਰੀ, ਠੀਕ ਆ ਜੀ। ਲੋ ਜੀ, ਦੇਖੋ ਕਿੰਨੇ ਸੋਹਣੇ ਪਕੌੜੇ। ਪਨੀਰ ਵਾਲੇ ਪਕੌੜੇ ਹੋ ਗਏ ਰੈਡੀ। ਤੁਸੀਂ ਵੀ ਆ ਜਾਓ ਖਾਣਾ ਦੇਣ।
ਹਾਂਜੀ।
ਮੀਂਹ ਦੇ ਵਿੱਚ ਸਵਾਦ ਹੀ ਬੜਾ ਵੱਖਰਾ ਹੁੰਦਾ ਪਕੌੜੇ ਦਾ।
ਹੁਣ ਇਹ ਆਲੂ ਵਾਲੇ ਹੋਰ ਬਣਨੇ।
ਹਾਂਜੀ।
ਹੂੰ ਫੇਰ ਆਲੂ ਵਾਲੇ ਬਣਾ ਕੇ ਦਿਖਾਉਂਦੇ ਆ। ਲੋ ਜੀ, ਮੰਮੀ ਨੇ ਹੁਣ ਪਕੌੜੇ ਬਣਾਉਣੇ ਆਲੂ ਵਾਲੇ। ਦੇਖੋ, ਕਰਿਆਟੀ ਚ ਏਦਾਂ ਆਲੂ ਪਾ ਲਏ ਆ ਆਪਾਂ ਤੇ ਫਿਰ ਇਹਨੂੰ ਆਪਾਂ ਪਾਉਂਦੇ ਆ ਕੜਾਹੀ 'ਚ। ਮੰਮੀ ਜੀ, ਪਹਿਲਾਂ ਇਹਨਾਂ ਨੂੰ ਪਾ ਕੇ ਦਿਖਾ ਦਿਓ।
ਹਾਂਜੀ, ਪੀਸ ਕੱਟ ਲਏ ਸੀ ਲੰਬੇ ਲੰਬੇ।
ਹਾਂਜੀ।
ਹੁਣ ਨਾ ਇਹਨੂੰ ਮਿਕਸ ਕਰਾਂਗੇ ਤੇ ਵਿੱਚ ਛੱਡ ਦੇਣਾ ਹੈ।
ਹਾਂਜੀ। ਇਸ ਤਰ੍ਹਾਂ ਪੇਸਟ ਬਣਾ ਕੇ ਵਿੱਚ ਇੱਦਾਂ ਘੋਲ ਕੇ ਫੇਰ ਕਰ ਦੇਣਾ। ਇਹਨੂੰ ਫਿੰਗਰ ਵੀ ਬਣਾ ਸਕਦੇ ਹੋ ਤੁਸੀਂ ਇੱਦਾਂ ਹੀ।
ਫਿੰਗਰ ਹੀ ਆ।
ਹਾਂ, ਇਹ ਕਰਿਆਟੀ ਲਾ ਕੇ ਪਕੌੜੇ ਬਣ ਜਾਂਦੇ ਆ।
ਹਾਂ।
ਹੂੰ ਲੋ ਜੀ, ਇੱਦਾਂ। ਲੋ ਜੀ, ਇਹ ਵੀ ਪਕੌੜੇ ਹੋ ਗਏ ਤਿਆਰ। ਬਸ ਹੁਣ ਖਾਣੇ ਨੂੰ ਤਿਆਰ ਹੋ ਜਾਓ।
ਹਾਂਜੀ।
ਬਾਕੀ ਸਭ ਤਿਆਰ ਹੀ ਆ। ਚਟਣੀ ਵੀ ਤਿਆਰ ਆ, ਚਟ ਤੇ ਚਟਣੀ ਵੀ ਤਿਆਰ ਆ ਤੇ ਪਕੌੜੇ ਵੀ ਤਿਆਰ ਆ।
ਤੁਸੀਂ ਵੀ ਤੁਸੀਂ ਵੀ ਆਓ।
ਮੰਮੀ ਜੀ ਕਹਿੰਦੇ ਤੁਸੀਂ ਵੀ ਸਾਰੇ ਜਾਣੇ ਆ ਜਾਓ।
ਏਦਾਂ ਖਾਂਦਾ।
ਹਾਂਜੀ, ਚਲੋ ਪਕੌੜੇ ਹੋ ਜਾਣੇ ਤਿਆਰ ਤੇ ਫਿਰ ਅਸੀਂ ਖਾ ਕੇ ਦੱਸਦੇ ਤੁਹਾਨੂੰ ਕਿੱਦਾਂ ਦੇ ਬਣੇ ਆ।
ਹਾਂਜੀ।
ਲੋ ਜੀ, ਸਾਡੇ ਪਕੌੜੇ ਹੋ ਗਏ ਅੱਜ ਤਿਆਰ ਤੇ ਹੁਣ ਅਸੀਂ ਪਲੇਟ 'ਚ ਪਾ ਕੇ ਸਾਰਿਆਂ ਨੂੰ ਦਵਾਂਗੇ। ਕਿਉਂ ਮੰਮੀ ਜੀ?
ਹਾਂਜੀ, ਹੁਣ ਸਾਰੇ ਖਾਓਗੇ।
ਹਾਂਜੀ, ਸਾਰੇ ਖਾਓਗੇ। ਹੁਣ ਪਾਈ ਜਾਣੇ ਸਾਰਿਆਂ ਨੂੰ। ਇੱਧਰ ਚਟਣੀ ਵੀ ਚੈੱਕ ਕਰੋ, ਪਿਆਜ਼ ਇਮਲੀ ਪਾ ਕੇ।
ਘਰ ਦੀ ਚਟਨੀ ਆ ਜੀ।
ਹਾਂਜੀ, ਲੋ ਜੀ, ਪਲੇਟ ਵੀ ਹੋ ਗਈ ਤਿਆਰ।
ਆ ਲਓ ਜੀ।
ਤੁਸੀਂ ਵੀ ਆ ਜਾਓ, ਖਾ ਲਓ। ਲੋ ਜੀ, ਚੱਕੋ ਸਾਰੇ ਜਣੇ ਪਕੌੜੇ। ਲੋ ਜੀ, ਇੱਧਰ ਮੰਮੀ ਜੀ ਕਹਿੰਦੇ ਤੇਲ ਗਰਮ ਆ ਤਾਂ ਕਰੇਲਿਆਂ ਦਾ ਕੰਮ ਵੀ ਪਹਿਲਾਂ ਕਰ ਲਈਏ ਨਾਲੋਂ ਨਾਲ।
ਹੋਰ
ਤੇ ਹੁਣ ਕਰੇਲੇ ਵੀ ਭਰ ਕੇ ਬਣਨੇ ਆ। ਉਹ ਤਾਂ ਚਲੋ ਦਿਖਾਣਾ ਨਹੀਂ ਆਪਾਂ, ਉੱਦਾਂ ਤਲਦੇ ਦਿਖਾ ਦਿੰਦੇ ਆ ਵੀ ਕਿੱਦਾਂ ਬਣ ਰਹੇ ਆ। ਤੇ ਹੁਣ ਹਾਂਜੀ ਪਾ ਦੇਣਾ, ਤੜਕਾ ਲਾ ਕੇ ਵਿੱਚ ਪਾ ਦੇਣਾ, ਇਹ ਹੋ ਜਾਣਾ।
ਇਹਨਾਂ ਨੂੰ ਤਾਂ ਛਿੱਲ ਕੇ ਦੂਆ ਕਰ ਲਿਆ, ਬਾਅਦ ਚ ਮਸਾਲਾ।
ਚਲੋ ਜੀ, ਹੁਣ ਆਪਾਂ ਦਈਏ ਸਾਰਿਆਂ ਨੂੰ ਸਮਾਨ। ਸਾਰੇ ਖਾ ਪਏ ਰਹੇ ਆ।
ਰੌਲਾ ਪੈ ਗਿਆ।
ਹੁਣ ਪਕੌੜੇ ਲਿਆਓ ਜੀ, ਖਿਲਾਓ ਜੀ। ਚਲੋ ਹੁਣ ਦਿੰਦੇ ਆ। ਲੋ ਹਾਂਜੀ, ਹੁਣ ਅਸੀਂ ਮੀਂਹ ਦਾ ਆਨੰਦ ਮਾਣ ਰਹੇ ਆ ਤੇ ਪਕੌੜੇ ਨਾਲ ਖਾ ਰਹੇ ਆ। ਤੇ ਮੀਂਹ ਦੇਖ ਕੇ ਤੇ ਪਕੌੜੇ ਖਾਣ ਦਾ ਤਾਂ ਵੱਖਰਾ ਹੀ ਨਜ਼ਾਰਾ ਹੁੰਦਾ ਆ। ਤੇ ਹੁਣ ਅਸੀਂ ਖਾ ਕੇ ਦੱਸਦੇ ਕਿਹੋ ਜਿਹੇ ਬਣੇ ਆ। ਤੇ ਆ ਜਾਓ, ਤੁਸੀਂ ਵੀ ਖਾਓ। ਹੂੰ ਬਹੁਤ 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 ਸਵਾਦ ਬਣੇ ਆ, ਬਹੁਤ ਵਧੀਆ ਬਣਾਏ ਮੰਮੀ ਜੀ ਨੇ। ਤੇ ਤੁਸੀਂ ਵੀ ਮੀਂਹ 'ਚ ਆਨੰਦ ਮਾਣੋ ਆਪਣੇ ਘਰੇ ਬਣਾ ਕੇ। ਜੇ ਘਰੇ ਸਾਡੇ ਆਣਾ ਤਾਂ ਜ਼ਰੂਰ ਦੇਖ ਲਿਓ।
ਹਾਂ, ਉੱਥੋਂ ਆ ਗਿਆ ਜੀ ਕੁੜੀ ਨੂੰ।